ਦਾ ਰੰਗੜਾ ਤੇ ਪਹਾੜੀਆਂ ਦੀ ਲੱਖਾਂ ਦੀ ਗਿਣਤੀ ਜਿਹੜੀ ਫੌਜ ਸੀ, ਗੜੀ ਦਾ ਦਰਵਾਜ਼ਾ ਤੋੜਨ ਦੇ ਲਈ ਆਇਆ, ਪਰ ਕੋਈ ਵੀ ਇਸ ਗੜੀ ਨੂੰ ਤੋੜ ਨਹੀਂ ਸਕੇ। ਕੇਸਰੀ ਚੰਦ ਦੀ ਕਮਾਨ ਹੇਠਾਂ ਮਸਤ ਹਾਥੀ ਨੂੰ ਸਵਾ ਮਨ ਸ਼ਰਾਬ ਪਿਲਾ ਕੇ, ਮੱਥੇ ਤੇ ਲੋਹੇ ਦੇ ਫਲਾਦੀ ਤਵੇ ਬੰਨ੍ਹ ਕੇ, ਸੁੰਡ ਨਾਲ ਗੁਰੂ ਦੇ ਪਿਆਰੋ ਦੋ ਧਾਰੀ ਤੇਗ ਫਲਾਦ ਦੀ ਬੰਨ੍ਹ ਕੇ ਛੱਡ ਦਿੱਤਾ ਕਿਲੇ ਦੇ ਵੱਲ। ਅਨੰਦਪੁਰ ਦਾ ਘੇਰਾ ਤੋੜਨਾ ਚਾਹੁੰਦੇ ਸਨ, ਦਰਵਾਜ਼ਾ ਤੋੜਨਾ ਚਾਹੁੰਦੇ ਸਨ। ਇਹ ਅਨੰਦਪੁਰ ਦਾ ਘੇਰਾ ਛੱਡ ਕੇ ਸਭ ਰਾਜੇ ਦੇ ਸੈਨਾ ਮਗਰ ਇਧਰ ਗੁਰੂ ਸਾਹਿਬ ਜੀ ਨੂੰ ਸਿੱਖਾਂ ਦੇ ਖਬਰ ਦਿੱਤੀ, ਸਵੇਰੇ ਰਾਜਿਆਂ ਦਾ ਮਸਤ ਜਿਹੜਾ ਹਾਥੀ ਹੈ ਉਹ ਲੋਹਗੜ੍ਹ ਦਾ ਦਰਵਾਜ਼ਾ ਤੋੜਨ ਦੇ ਲਈ ਭੇਜਿਆ ਜਾ ਰਿਹਾ ਹੈ ਮਹਾਰਾਜ। ਇਹ ਖਬਰ ਮਿਲੀ ਸਤਿਗੁਰਾਂ ਨੂੰ। ਕੁਦਰਤੀ ਦੁਨੀ ਚੰਦ ਮਸੰਦ ਕੋਲ ਸਤਿਗੁਰੂ ਦੇ ਖਲੋਤਾ ਸੀ ਇਹ। ਇਹ ਖੜਾ ਸੀ ਦੁਨੀ ਚੰਦ ਸਤਿਗੁਰੂ ਦੇ ਪਾਸ ਹੀ, ਜਿਹਦੇ ਗੁਰੂ ਦੇ ਪਿਆਰੋ ਜਿਹਦੇ ਪੱਟ ਬੜੇ ਮੋਟੇ ਤੇ ਕੱਦ ਬੜਾ ਲੰਮਾ ਤੇ ਸਰੀਰ ਬੜਾ ਮੋਟਾ ਤਾਜ਼ਾ ਇਹ ਰਹਿੰਦਾ ਸੀ, ਤਿਆਰ ਪਰ ਤਿਆਰ ਰਹਿੰਦਾ ਸੀ ਇਹ। ਭਾਵ ਸਰੀਰ ਦਾ ਵੀ ਬੜਾ ਭਾਰਾ ਸੀ, ਲੰਮਾ ਵੀ ਬੜਾ ਸੀ ਇਹ। ਸੱਤ ਫੁੱਟ ਇਹਦੇ ਕੱਦ, ਸੱਤ ਫੁੱਟ ਦਾ ਦੱਸਿਆ ਗਿਆ ਹੈ, ਇੰਨਾ ਲੰਮਾ ਸੀ ਇਹ। ਔਰ ਸਰੀਰ ਦਾ ਬੜਾ ਮੋਟਾ ਸੀ ਇਹ, ਬੜੇ ਮੋਟੇ ਮੋਟੇ ਇਹਦੇ ਪੱਟ ਸੀਗੇ। ਗੁਰੂ ਸਾਹਿਬ ਜੀ ਨੇ ਇਸ਼ਾਰਾ ਕਰ ਦਿੱਤਾ ਦੁਨੀ ਚੰਦ ਵੱਲ, ਹਾਥੀ ਦਾ ਮੂੰਹ ਕਹਿੰਦੇ ਵੀ ਇਹ ਮੋੜੇਗਾ ਸਾਡਾ ਸਿੰਘ। ਅੱਗੇ ਸਾਡਾ ਹਾਥੀ ਕਹਿੰਦੇ ਦੁਨੀ ਚੰਦ ਕਹਿੰਦੇ ਵੀ ਰਾਜਿਆਂ ਨਾਲ ਲੜੇਗਾ ਜਾ ਕੇ, ਸਾਡਾ ਵੀ ਕਹਿੰਦੇ ਵੀ ਹਾਥੀ ਹੈ, ਜੇ ਉਹਨਾਂ ਦਾ ਰਾਜਿਆਂ ਦਾ ਹਾਥੀ ਹੈ, ਸਾਡੇ ਘਰ ਵਿੱਚ ਵੀ ਹਾਥੀ ਹੈ। ਕਹਿੰਦੇ ਵੀ ਰਾਜਿਆਂ ਦਾ ਹਾਥੀ ਤਾਂ ਕਹਿੰਦੇ ਮੂੰਹ ਮੋੜੇਗਾ। ਇਹ ਗੱਲ ਸੁਣ ਕੇ ਨਾ ਦੁਨੀ ਚੰਦ ਦੇ ਗੁਰੂ ਦੇ ਪਿਆਰੇ ਪ੍ਰਾਣ ਸੁੱਕ ਗਏ ਵੀ ਉਹ ਕਿੱਥੇ ਹਾਥੀ, ਮੈਂ ਕਿੱਥੇ ਇਨਸਾਨ। ਬੰਦਾ ਹੈ ਬੜਾ ਤਗੜਾ ਸੀ, ਸਰੀਰ ਦਾ ਬੜਾ ਤਗੜਾ ਸੀ, ਪਰ ਡਰਪੋਕ ਸੀ ਅੰਦਰੋਂ। ਗੁਰੂ ਸਾਹਿਬ ਜੀ ਨੇ ਇਸ ਨੂੰ ਪਰਖਣਾ ਕੀਤਾ, ਪ੍ਰਾਣ ਸੁੱਕ ਗਏ ਤੇ ਆਪਣੇ ਨਾਲ ਲਿਆਂਦੇ ਪੰਜ ਸੌ ਹਾਥੀ ਮਝੈਲਾਂ ਨੂੰ ਲੈ ਕੇ ਡਰਦਾ ਗੁਰੂ ਦੇ ਪਿਆਰੇ ਮੌਤ ਤੋਂ ਰਾਤੋਂ ਰਾਤ ਇਹ ਨਸਿਆ, ਕਿਲੇ ਤੋਂ ਰੱਸੇ ਨਾਲ ਲਮਕਿਆ ਇਹ ਤੇ ਮੈਂ ਭੱਜ ਜਾਵਾਂ, ਉਂਝ ਨਹੀਂ ਮੈਨੂੰ ਮਾਰ ਦੇਣਗੇ। ਤੇ ਰੱਸੇ ਦੇ ਨਾਲ ਲਮਕ ਰਿਹਾ ਸੀ ਤੇ ਰੱਸਾ ਟੁੱਟ ਗਿਆ ਤੇ ਡਿੱਗਾ ਤੇ ਲੱਤ ਟੁੱਟ ਗਈ ਇਹਦੀ।
ਲੱਤ ਟੁੱਟ ਗਈ, ਸਾਥੀਆਂ ਨੇ ਮੰਜੇ ਤੇ ਪਾ ਕੇ ਅੰਮ੍ਰਿਤਸਰ ਉਸ ਦੇ ਘਰ ਪਹੁੰਚਾ ਦਿੱਤਾ। ਅੰਮ੍ਰਿਤਸਰ ਦਾ ਇਹ ਰਹਿਣ ਵਾਲਾ ਸੀ, ਉੱਥੇ ਹੀ ਇਹ ਬਚ ਨਾ ਸਕਿਆ। ਗੁਰੂ ਦੇ ਪਿਆਰੋ, ਇਹ ਲੰਮਾ ਪਿਆ ਹੋਇਆ ਸੀ ਆਪਣੇ ਘਰ ਵਿੱਚ, ਕਿਉਂਕਿ ਲੱਤ ਟੁੱਟੀ ਹੋਈ ਸੀ ਇਹਦੀ। ਫਿਰ ਇਸ ਦੇ ਘਰ ਦੇ ਵਿੱਚ ਕਹਿੰਦੇ ਵੀ ਕਾਲਾ ਨਾਗ ਵੜਿਆ। ਕਾਲੇ ਨਾਗ ਨੇ ਕਹਿੰਦੇ ਵੀ ਇਸ ਨੂੰ ਡਸਣ ਕਰਕੇ ਇਹ ਦੁਨੀ ਚੰਦ ਕਹਿੰਦੇ ਆਪਣੇ ਘਰ ਵਿੱਚ ਜਾ ਕੇ ਮਰ ਗਿਆ। ਭਾਵ ਗੁਰੂ ਤੋਂ ਭੱਜਿਆ ਪਰ ਬਚ ਨਹੀਂ ਸਕਿਆ। ਸਵੇਰੇ ਫਿਰ ਸਿੱਖਾਂ ਨੇ ਬੇਨਤੀ ਕੀਤੀ, ਜੀ ਹੁਣ ਤਾਂ ਰਾਜੇ ਹਾਥੀ ਅੱਗੇ ਕਹਿੰਦੇ ਵੀ ਨਾਈ ਦਬਾ ਸੁੱਟ, ਕਹਿੰਦੇ ਵੀ ਇਸ ਤਰ੍ਹਾਂ ਕਹਿੰਦੇ ਵੀ ਉਹ ਆਪਣੇ ਹਾਥੀਆਂ ਦੀ ਤਿਆਰੀ ਕਰ ਰਹੇ ਹਨ। ਮਹਾਰਾਜ ਦੁਨੀ ਚੰਦ ਤਾਂ ਭੱਜ ਗਿਆ। ਫਿਰ ਗੁਰਾਂ ਨੇ ਕਿਹਾ, ਸਾਡਾ ਇੱਕ ਬਚਿੱਤਰ ਸਿੰਘ ਹੈ ਹਾਥੀ ਨਾਲ ਲੜਨ ਵਾਲਾ। ਭਾਈ ਬਚਿੱਤਰ ਸਿੰਘ ਕਹਿੰਦੇ ਹਾਥੀ ਨਾਲ ਲੜੇਗਾ। ਗੁਰੂ ਦੇ ਪਿਆਰਿਓ, ਗੁਰੂ ਸਾਹਿਬ ਜੀ ਨੇ ਤਿਆਰ ਕਰ ਦਿੱਤਾ। ਭਾਈ ਬਚਿੱਤਰ ਸਿੰਘ ਜੀ ਬੜੇ ਪਤਲੇ ਸਰੀਰ ਦੇ ਸਨ, ਹਲਕੇ ਜਿਹੇ ਪਤਲੇ ਸਰੀਰ ਦੇ ਸਨ, ਨਾਗ ਨਹੀਂ ਰੱਖਿਆ ਕਰਦੇ ਸਨ, ਹਰ ਵੇਲੇ ਆਪਣੇ ਹੱਥ ਵਿੱਚ ਨਾਗ ਨਹੀਂ ਰੱਖਿਆ ਕਰਦੇ ਸਨ। ਤਾਂ ਸਤਿਗੁਰੂ ਕਹਿਣ ਲੱਗੇ ਵੀ ਹਾਥੀ ਦੀਆਂ ਕਹਿੰਦੇ ਚਿੰਘਾੜਾਂ ਕੱਢ ਦੇਵੇਗਾ ਇਹ, ਕਹਿੰਦਾ ਆਉਣ ਤਾਂ ਦਿਓ, ਚਿੰਘਾੜਾਂ ਕੱਢ ਦੇਵੇਗਾ। ਭਾਈ ਬਚਿੱਤਰ ਸਿੰਘ ਨੇ ਚਰਨਾਂ ਤੇ ਮੱਥਾ ਟੇਕਿਆ ਸਤਿਗੁਰਾਂ ਦੇ ਚਰਨਾਂ 'ਚ, ਜਿਵੇਂ ਹੁਕਮ ਪਾਤਸ਼ਾਹ, ਇਹ ਰਾਜਿਆਂ ਦਾ ਹਾਥੀ ਕਹਿੰਦੇ ਵੀ ਖਾਲੀ ਨਹੀਂ ਜਾਏਗਾ, ਫਿਰ ਆਪ ਦੀ ਕਿਰਪਾ ਹੋਣੀ ਚਾਹੀਦੀ ਹੈ। ਕਿਰਪਾ ਕਰੋ ਤਾਂ ਸੁਰਗਾਂ ਦਾ ਕਹਿੰਦੇ ਵੀ ਜੈਤ ਭਾਰਤ ਹਾਥੀ ਨੂੰ ਵੀ ਬਿੰਨ ਕੇ ਲਿਆ ਸਕਦਾ ਮੈਂ, ਸੁਰਗਾਂ ਦਾ ਹਾਥੀ ਨੂੰ ਵੀ ਬਿੰਨ ਕੇ ਲਿਆ ਸਕਦਾ, ਐਸੀ ਕਿਰਪਾ ਕਰੋ ਮਾਲਕ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿਣ ਲੱਗੇ, ਮੇਰੇ ਕੋਲੋਂ ਤਾਂ ਨਹੀਂ ਕੁਛ ਹੋਣਾ, ਇਹ ਕਿਰਪਾ ਤੁਹਾਡੀ ਹੋਣੀ ਚਾਹੀਦੀ। ਸਤਿਗੁਰਾਂ ਨੇ ਫਿਰ ਨਾਗਨੀ ਵਰਛਾ ਦਿੱਤਾ, ਜੋ ਲੈ ਕੇ ਬਚਿੱਤਰ ਸਿੰਘ ਨੇ ਹਾਥੀ ਦੇ ਮੱਥੇ ਤੇ ਮਾਰਿਆ। ਫੌਲਾਦੀ ਤਵੇ ਬਿੰਨ ਕੇ ਹਾਥੀ ਵਿੱਚ ਗੁਰੂ ਦੇ ਪਿਆਰੋ ਜਾ ਪਾੜ ਪਾਇਆ। ਬਚਿੱਤਰ ਸਿੰਘ ਨੇ ਜਦੋਂ ਨਾਗਨੀ ਨੂੰ ਪਿੱਛੇ ਖਿੱਚਿਆ ਤਾਂ ਹਾਥੀ ਦੇ ਗੁਰੂ ਦੇ ਪਿਆਰੋ ਮੱਥੇ ਤੇ ਖੂਨ ਦੀ ਫੁਹਾਰ ਨਿਕਲੀ, ਪਿੱਛੇ ਮੁੜ ਗਿਆ। ਪਿੱਛੇ ਹੁਣ ਫੌਜਾਂ ਸਨ, ਸਿਪਾਹੀ ਜਿਹੜੇ ਸਨ ਪਿੱਛੇ ਖੜੇ ਸਨ। ਪਿੱਛੋਂ ਸਿੰਘਾਂ ਨੇ ਹੋਰ ਕਹਿੰਦੇ ਵੀ ਬਰਛੇ ਦੀ ਕਹਿੰਦੇ ਬੁਹਾਰ ਲਾਈ ਤੇ ਉਹ ਗੁੱਸੇ ਦੇ ਨਾਲ ਕਹਿੰਦੇ ਵੀ ਸੁੰਡ ਮਾਰਦਾ ਹੋਇਆ ਗੁਰੂ ਦੇ ਪਿਆਰੋ, ਜਿਹੜੇ ਸੁੰਡਾਂ ਦੇ ਨਾਲ ਤਲਵਾਰ ਬੰਨੇ ਹੋਏ ਸਨ ਪਹਾੜੀ ਰਾਜਿਆਂ ਨੇ, ਉਹ ਸਾਰੇ ਸੁੰਡਾਂ ਨੂੰ ਘੁਮਾਉਂਦਾ ਘੁਮਾਉਂਦਾ ਆਪਣੇ ਫੌਜ ਨੂੰ ਹੀ ਵੱਢਦਾ ਤੁਰਿਆ ਗਿਆ। ਪਹਾੜੀ ਰਾਜਿਆਂ ਦੇ ਜਿਹੜੇ ਸਿਪਾਹੀ ਸਨ ਉਹਨਾਂ ਨੂੰ ਵੱਢਦਾ ਤੁਰਿਆ ਗਿਆ ਉਹ।
ਚੀਕਾਂ ਮਾਰਦਾ ਹਾਥੀ, ਨਾਲ ਪਹਾੜੀਆਂ ਨੂੰ ਵੱਢਦਾ, ਵਢਾਉਂਦਾ, ਮਾਰਦਾ, ਜ਼ਖਮੀ ਕਰਦਾ ਹੋਇਆ। ਗੁਰੂ ਦੇ ਪਿਆਰਿਓ, ਇਹ ਇਸ ਤਰ੍ਹਾਂ ਕਹਿੰਦੇ ਵੀ ਉਹਨਾਂ ਦੇ ਸਿਪਾਹੀਆਂ ਨੂੰ ਬਹੁਤ ਨੁਕਸਾਨ ਕੀਤਾ ਉਸਨੇ। ਆਖਰ ਦੇ ਵਿੱਚ ਕਹਿੰਦੇ ਵੀ ਹਾਥੀ ਦਾ ਵੀ ਮੌਤ ਹੋ ਗਈ। ਭਾਈ ਉਦੈ ਸਿੰਘ ਗੁਰੂ ਸਾਹਿਬ ਜੀ ਤੋਂ ਆਗਿਆ ਲੈ ਕੇ ਕੇਸਰੀ ਚੰਦ ਤੇ ਜਾ ਪਿਆ। ਸਤਿਗੁਰੂ ਜੀ ਕਿਰਪਾ ਕਰੋ। ਭਾਈ ਉਦੈ ਸਿੰਘ ਜੀ ਕਹਿਣ ਲੱਗੇ, ਸਤਿਗੁਰਾਂ ਨੇ ਬਖਸ਼ਿਸ਼ ਤਲਵਾਰ ਨਾਲ, ਗੁਰੂ ਦੇ ਪਿਆਰਿਓ, ਸਤਿਗੁਰਾਂ ਨੇ ਤਲਵਾਰ ਬਖਸ਼ਿਸ਼ ਕਰਦੇ ਨੇ, ਤਲਵਾਰ ਨਾਲ ਕੇਸਰੀ ਚੰਦ ਦਾ ਸਿਰ ਲਾਹ ਕੇ ਨੇਜੇ ਤੇ ਟੰਗ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਲਿਆ ਕੇ ਰੱਖਿਆ। ਫਿਰ ਭਾਈ ਉਦੈ ਸਿੰਘ ਜੀ ਨੇ ਜੰਗ ਵਿੱਚ ਗਏ, ਮਹਾਰਾਜ ਐਸੀ ਕਿਰਪਾ ਕਰੋ, ਕੇਸਰੀ ਚੰਦ ਤੁਹਾਡੇ ਘਰ ਵੱਲ ਚੜ੍ਹ ਕੇ ਆਇਆ, ਇਹਦਾ ਮੈਂ ਸਿਰ ਵੱਢ ਕੇ ਤੁਹਾਡੇ ਚਰਨਾਂ 'ਚ ਰੱਖ ਦੇਵਾਂ, ਐਸੀ ਕਿਰਪਾ ਕਰ ਦਿਓ। ਤੇ ਕੇਸਰੀ ਚੰਦ ਦਾ ਸਿਰ ਵੱਢ ਕੇ ਨਾ ਗੁਰੂ ਦੇ ਪਿਆਰੇ ਤਲਵਾਰ ਦੇ ਨਾਲ, ਤਲਵਾਰ ਦੇ ਨੋਕ ਤੇ ਟੰਗ ਕੇ ਸਿਰ ਗੁਰੂ ਦੇ ਚਰਨਾਂ ਵਿੱਚ ਲਿਆ ਕੇ ਰੱਖ ਦਿੱਤਾ ਭਾਈ ਉਦੈ ਸਿੰਘ ਜੀ ਨੇ। ਐਸੀ ਕਿਰਪਾ ਗੁਰੂ ਦੀ ਹੋਈ ਹੈ, ਜਿੱਥੇ ਹਜ਼ੂਰ ਜੁੱਤੀ ਪਾਈ ਲੱਤਾਂ ਥੱਲੇ, ਗੁਰੂ ਦੇ ਪਿਆਰਿਓ ਜੁੱਤੀ ਦੇ ਥੱਲੇ ਉਸ ਨੂੰ ਰੱਖਿਆ ਗਿਆ ਯੋਧਿਆਂ ਵਿੱਚ। ਉਧਰ ਗੁਰੂ ਦੇ ਪਿਆਰਿਓ ਹੁਕਮ ਜਿਹੜਾ ਸੀ ਨਾ, ਸਿੰਘ ਨੇ ਲੋਹਗੜ੍ਹ ਵਿੱਚੋਂ ਕਹਿੰਦੇ ਨਿਕਲ ਕੇ ਘੋੜਾ ਛੇੜ ਹਾਥੀ ਦੀ ਕਹਿੰਦੇ ਸੁੰਡ ਤਲਵਾਰ ਨਾਲ ਵੱਢ ਦਿੱਤੀ। ਫਿਰ ਉਹ ਹੋਰ ਵੀ ਕਹਿੰਦੇ ਵੀ ਪਾਗਲ ਹੋ ਗਿਆ ਉਹ ਹਾਥੀ ਜਿਹੜਾ ਸੀ ਨਾ, ਜਿਹੜਾ ਹੋਰ ਵੀ ਪਾਗਲ ਹੋਇਆ ਤੇ ਉਹਨਾਂ ਦੇ ਫੌਜਾਂ ਨੂੰ ਮਾਰਦਾ ਹੋਇਆ ਗੁਰੂ ਦੇ ਪਿਆਰੋ ਥੋੜੇ ਸਮੇਂ ਤੋਂ ਬਾਅਦ ਕਹਿੰਦੇ ਵੀ ਹਾਥੀ ਜਿਹੜਾ ਸੀ ਉਹ ਧਰਤੀ ਤੇ ਕਹਿੰਦੇ ਵੀ ਡਿੱਗ ਪਿਆ। ਇਸੇ ਤਰ੍ਹਾਂ ਰਾਜੇ ਆਪਣਾ ਭਾਰੀ ਨੁਕਸਾਨ ਕਰਵਾ ਕੇ ਮੂੰਹ ਖਾ ਕੇ ਹਾਰ ਵਿੱਚ ਸ਼ਰਮਿੰਦੇ ਹੋਏ ਤੇ ਜੋ ਬਚੇ ਸੋ ਉਹ ਆਪੋ ਆਪਣੇ ਘਰੇ ਭੱਜ ਗਏ। ਜਿਹੜੇ ਬਚੇ ਸਨ ਉਹ ਆਪੋ ਆਪਣੇ ਘਰਾਂ ਨੂੰ ਚਲੇ ਗਏ। ਪਰ ਅੱਗੇ ਘਰ ਘਰ ਪਿੱਟਣੇ ਪੈ ਗਏ ਗੁਰੂ ਦੇ ਪਿਆਰਿਓ। ਇਧਰ ਖਾਲਸੇ ਦੀ ਭਾਰੀ ਜਿੱਤ ਹੋਈ ਅਨੰਦਪੁਰ ਸਾਹਿਬ ਦੇ ਵਿੱਚ। ਖੁੱਲਾ ਪ੍ਰਭਾਵਲ ਕੜਾਹ ਪ੍ਰਸਾਦ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਖੂਬ ਵੰਡਿਆ। ਫਿਰ ਧਿਆਵਲ ਕੜਾਹ ਪ੍ਰਸਾਦ ਸਤਿਗੁਰੂ ਜੀ ਕਹਿਣ ਲੱਗੇ ਵੀ ਸਿੰਘੋ ਕਹਿੰਦੇ ਵੀ ਖੂਬ ਖਾਓ, ਤਗੜੇ ਹੋ ਜਾਓ। ਮਹਾਰਾਜ ਸੱਚੇ ਪਾਤਸ਼ਾਹ ਨੇ ਗੱਫੇ ਲਾਓ, ਜਕਾਰੇ ਲਾਓ, ਕਹਿੰਦੇ ਬਾਰ-ਬਾਰ ਗੱਫੇ ਲਾਓ ਤੇ ਮਾਰਿਆ ਨਰੰਗਾ ਤੁਰਕੜਾ ਜਿਨ ਖਿੱਚਿਆ ਹੰਕਾਰਾ, ਖਚਰੇ ਖੋਟਿਆਂ ਦੁੱਤੀਆਂ ਨੂੰ ਸੋਧ ਕੇ ਗੁਰਾਂ ਰਚਿਆ ਜਕਾਰਾ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜਕਾਰਾ ਲਾਉਂਦੇ ਹੋਏ ਗੁਰੂ ਦੇ ਪਿਆਰਿਓ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਿੰਘ ਕੜਾਹ ਪ੍ਰਸਾਦ ਦੇ ਗੱਫੇ ਲਾਉਂਦੇ ਨੇ ਔਰ ਜਕਾਰੇ ਛੱਡਦੇ ਨੇ। ਸੱਚੇ ਪਾਤਸ਼ਾਹ ਜੀ ਨੇ ਖੁੱਲੇ ਗੱਫੇ ਲਾਉਣ ਨੂੰ ਕਹਿ ਦਿੱਤਾ ਵੀ ਖੁੱਲੇ ਖੁੱਲੇ ਗੱਫੇ ਲਾਓ, ਜਿਹੜੇ ਨਿਹੰਗ ਸਿੰਘ ਆ ਨਾ ਉਹ ਖੁੱਲੇ ਗੱਫੇ ਲੈਂਦੇ ਨੇ।
ਆਪਣੇ ਵਾਂਗੂ ਨਹੀਂ ਕਰਦੇ ਉਹ, ਥੋੜ੍ਹਾ ਜਿਹਾ ਦਿਓ ਜੀ, ਥੋੜ੍ਹਾ ਜਿਹਾ ਦਿਓ, ਐਂ ਨਹੀਂ ਕਰਦੇ ਉਹ।
ਆਪਣੇ ਵਾਂਗੂ ਨਹੀਂ ਕਰਦੇ ਉਹ, ਥੋੜ੍ਹਾ ਜਿਹਾ ਦਿਓ ਜੀ, ਥੋੜ੍ਹਾ ਜਿਹਾ ਦਿਓ, ਐਂ ਨਹੀਂ ਕਰਦੇ ਉਹ।
ਬਣਾਉਂਦੇ ਵੀ ਖੁੱਲ੍ਹੇ ਗੱਫੇ ਨੇ ਤੇ ਲਾਉਂਦੇ ਵੀ ਖੁੱਲ੍ਹੇ ਗੱਫੇ ਨੇ ਉਹ, ਵੱਡੇ ਵੱਡੇ ਬਾਟੇ ਹੁੰਦੇ ਨੇ।
ਬਣਾਉਂਦੇ ਵੀ ਖੁੱਲ੍ਹੇ ਗੱਫੇ ਨੇ ਤੇ ਲਾਉਂਦੇ ਵੀ ਖੁੱਲ੍ਹੇ ਗੱਫੇ ਨੇ, ਵੱਡੇ ਵੱਡੇ ਬਾਟੇ ਹੁੰਦੇ ਨੇ।
ਕਹਿੰਦੇ ਵੀ ਜਿਹੜਾ ਖਾਲੀ ਦੇਵੇ, ਜਿਹੜਾ ਹੁਣ ਇੱਕ ਅੱਧਾ ਕੋਈ ਕਰਛਾ ਪਾਵੇ, ਉਹਦੇ ਨਾਲ ਤਾਂ ਗੁਰੂ ਦੇ ਪਿਆਰਿਓ ਬੋਲਦੇ ਵੀ ਨਹੀਂ ਉਹ।
ਕਹਿੰਦੇ ਵੀ ਜਿਹੜਾ ਖਾਲੀ ਦੇਵੇ, ਜਿਹੜਾ ਹੁਣ ਇੱਕ ਅੱਧਾ ਕੋਈ ਕਰਛਾ ਪਾਵੇ, ਉਹਦੇ ਨਾਲ ਤਾਂ ਗੁਰੂ ਦੇ ਪਿਆਰਿਓ ਬੋਲਦੇ ਵੀ ਨਹੀਂ ਉਹ।
ਕਰਛਾ ਭਰ ਕੇ ਪਵਾਉਂਦੇ ਨੇ।
ਕਰਛਾ ਭਰ ਕੇ ਪਵਾਉਂਦੇ ਨੇ।
ਭਾਵ ਖਾਣਾ ਵੀ ਖੁੱਲ੍ਹਾ ਤੇ ਲੜਨਾ ਵੀ ਖੁੱਲ੍ਹਾ, ਜੰਗ ਵਿੱਚ ਲੜਨਾ ਵੀ ਖੁੱਲ੍ਹਾ, ਡਰਨਾ ਨਹੀਂ।
ਭਾਵ ਖਾਣਾ ਵੀ ਖੁੱਲ੍ਹਾ ਤੇ ਲੜਨਾ ਵੀ ਖੁੱਲ੍ਹਾ, ਜੰਗ ਵਿੱਚ ਲੜਨਾ ਵੀ ਖੁੱਲ੍ਹਾ, ਡਰਨਾ ਨਹੀਂ।
ਕਰਛੀਆਂ ਵਾਲਾ ਕੰਮ ਨਹੀਂ ਉਹਨਾਂ ਕੋਲ ਤਾਂ ਗੁਰੂ ਦੇ ਪਿਆਰੇ ਡੋਰੇ ਹੁੰਦੇ ਨੇ, ਕਰਛੀਆਂ ਨਹੀਂ ਲੈਂਦੇ ਉਹ।
ਕਰਛੀਆਂ ਵਾਲਾ ਕੰਮ ਨਹੀਂ ਉਹਨਾਂ ਕੋਲ ਤਾਂ ਗੁਰੂ ਦੇ ਪਿਆਰੇ ਡੋਰੇ ਹੁੰਦੇ ਨੇ, ਕਰਛੀਆਂ ਨਹੀਂ ਲੈਂਦੇ ਉਹ।
ਸਾਡੇ ਘਰਾਂ ਦੇ ਵਿੱਚ ਕਰਛੀਆਂ ਚੱਲਦੇ, ਉਹਨਾਂ ਦੇ ਕੋਲ ਤਾਂ ਡੋਰੇ ਚੱਲਦੇ ਨੇ, ਵੱਡੇ ਵੱਡੇ ਡੋਰੇ।
ਸਾਡੇ ਘਰਾਂ ਦੇ ਵਿੱਚ ਕਰਛੀਆਂ ਚੱਲਦੇ, ਉਹਨਾਂ ਦੇ ਕੋਲ ਤਾਂ ਡੋਰੇ ਚੱਲਦੇ ਨੇ, ਵੱਡੇ ਵੱਡੇ ਡੋਰੇ।
ਸਿੰਘਾਂ ਨੂੰ ਕਹਿੰਦੇ ਖੁੱਲ੍ਹਾ ਖਾਓ, ਤਗੜੇ ਹੋ ਜਾਓ, ਪਤਾ ਨਹੀਂ ਵੀ ਕਦੋਂ ਜੰਗ ਯੁੱਧ ਲੜਨਾ ਪੈ ਜੇ, ਕਦੋਂ ਪਤਾ ਨਹੀਂ ਰਾਜ ਲੈਣਾ ਪੈ ਜੇ।
ਸਿੰਘਾਂ ਨੂੰ ਕਹਿੰਦੇ ਖੁੱਲ੍ਹਾ ਖਾਓ, ਤਗੜੇ ਹੋ ਜਾਓ, ਪਤਾ ਨਹੀਂ ਵੀ ਕਦੋਂ ਜੰਗ ਯੁੱਧ ਲੜਨਾ ਪੈ ਜੇ, ਕਦੋਂ ਪਤਾ ਨਹੀਂ ਰਾਜ ਲੈਣਾ ਪੈ ਜੇ।
ਤਗੜੇ ਤਿਆਰ ਪਰ ਤਿਆਰ ਰਹੋ।
ਤਗੜੇ ਤਿਆਰ ਪਰ ਤਿਆਰ ਰਹੋ।
ਗੁਰੂ ਸਾਹਿਬ ਜੀ ਨੇ ਵੀ ਇਸੇ ਤਰ੍ਹਾਂ ਖੁੱਲ੍ਹੇ ਖੁੱਲ੍ਹੇ ਗੱਫੇ ਲਿਆਉਣ ਦੇ ਲਈ ਕਹਿ ਦਿੱਤਾ ਵੀ ਸਮਾਂ ਪਤਾ ਨਹੀਂ ਅੱਗੇ ਕਿਹੋ ਜਿਹਾ ਆਵੇ, ਤਗੜੇ ਹੋ ਜਾਓ, ਗੱਫੇ ਲਾ ਕੇ ਤਗੜੇ ਹੋ ਜਾਓ।
ਗੁਰੂ ਸਾਹਿਬ ਜੀ ਨੇ ਵੀ ਇਸੇ ਤਰ੍ਹਾਂ ਖੁੱਲ੍ਹੇ ਖੁੱਲ੍ਹੇ ਗੱਫੇ ਲਾਉਣ ਦੇ ਲਈ ਕਹਿ ਦਿੱਤਾ ਵੀ ਸਮਾਂ ਪਤਾ ਨਹੀਂ ਅੱਗੇ ਕਿਹੋ ਜਿਹਾ ਆਵੇ, ਤਗੜੇ ਹੋ ਜਾਓ, ਗੱਫੇ ਲਾ ਕੇ ਤਗੜੇ ਹੋ ਜਾਓ।
ਮਹਾਰਾਜ ਜੀ ਨੇ ਇਸ ਤਰ੍ਹਾਂ ਤਗੜੇ ਕਰਕੇ ਗੁਰੂ ਦੇ ਪਿਆਰਿਓ।
ਮਹਾਰਾਜ ਜੀ ਨੇ ਇਸ ਤਰ੍ਹਾਂ ਤਗੜੇ ਕਰਕੇ ਗੁਰੂ ਦੇ ਪਿਆਰਿਓ।
ਫਿਰ ਨਿਰਮੋਹਗੜ੍ਹ ਪਹਾੜੀ ਰਾਜਿਆਂ ਨੇ ਕਿਲ੍ਹੇ ਦੇ ਬੂਹੇ ਅੱਗੇ ਗਊ ਦਾ ਬੁੱਤ ਬਣਾ ਕੇ ਗੁਰੂ ਦੇ ਪਿਆਰਿਓ ਚੂਨੇ ਨਾਲ ਲਿਖ ਕੇ ਸਤਿਗੁਰੂ ਦੇ ਸਨਮੁਖ ਹੋਏ।
ਫਿਰ ਨਿਰਮੋਹਗੜ੍ਹ ਪਹਾੜੀ ਰਾਜਿਆਂ ਨੇ ਕਿਲ੍ਹੇ ਦੇ ਬੂਹੇ ਅੱਗੇ ਗਊ ਦਾ ਬੁੱਤ ਬਣਾ ਕੇ ਗੁਰੂ ਦੇ ਪਿਆਰਿਓ ਚੂਨੇ ਨਾਲ ਲਿਖ ਕੇ ਸਤਿਗੁਰੂ ਦੇ ਸਨਮੁਖ ਹੋਏ।
ਗੁਰੂ ਦੇ ਪਿਆਰੇ ਉਹਨਾਂ ਨੇ ਆਖਿਆ, ਸਿੱਖ ਨੇ ਸਾਰੀ ਗੱਲ ਦੱਸੀ ਜਾ ਕੇ।
ਗੁਰੂ ਦੇ ਪਿਆਰੇ ਉਹਨਾਂ ਨੇ ਆਖਿਆ, ਸਿੱਖ ਨੇ ਸਾਰੀ ਗੱਲ ਦੱਸੀ ਜਾ ਕੇ।
ਪਹਾੜੀ ਰਾਜਿਆਂ ਨੇ ਸਹੁੰਆਂ ਖਾਧੀਆਂ, ਗੁਰੂ ਦੇ ਅੱਗੇ ਗੁਰੂ ਬੂਹੇ ਦੇ ਅੱਗੇ ਲਿਖ ਦਿੱਤਾ, ਅਸੀਂ ਗਊਆਂ ਦੇ ਸਹੁੰਆਂ ਖਾਂਦੇ ਹਾਂ।
ਪਹਾੜੀ ਰਾਜਿਆਂ ਨੇ ਸਹੁੰਆਂ ਖਾਧੀਆਂ, ਗੁਰੂ ਦੇ ਅੱਗੇ ਗੁਰੂ ਬੂਹੇ ਦੇ ਅੱਗੇ ਲਿਖ ਦਿੱਤਾ, ਅਸੀਂ ਗਊਆਂ ਦੇ ਸਹੁੰਆਂ ਖਾਂਦੇ ਹਾਂ।
ਚੂਨੇ ਦੇ ਨਾਲ ਚਿੱਠੀ ਲਿਖ ਕੇ ਭਾਵ ਕੇ ਬਾਹਰ ਤੇ ਰੱਖ ਦਿੱਤਾ।
ਚੂਨੇ ਦੇ ਨਾਲ ਚਿੱਠੀ ਲਿਖ ਕੇ ਭਾਵ ਕੇ ਬਾਹਰ ਤੇ ਰੱਖ ਦਿੱਤਾ।
ਸਿੱਖਾਂ ਨੇ ਸਾਰੀ ਗੱਲ ਦੱਸੀ ਗੁਰਾਂ ਦੇ।
ਸਿੱਖਾਂ ਨੇ ਸਾਰੀ ਗੱਲ ਦੱਸੀ ਗੁਰਾਂ ਦੇ।
ਫਿਰ ਗੁਰੂ ਸਾਹਿਬ ਜੀ ਨੇ ਚਿੱਠੀ ਮੰਗਵਾਈ, ਸੁਣੀ ਇਸ ਵਿੱਚ ਨਿਮਾਣੇ ਹੋ ਕੇ ਅਨੰਦਪੁਰ ਛੱਡਣ ਲਈ ਕਿਹਾ।
ਫਿਰ ਗੁਰੂ ਸਾਹਿਬ ਜੀ ਨੇ ਚਿੱਠੀ ਮੰਗਵਾਈ, ਸੁਣੀ ਇਸ ਵਿੱਚ ਨਿਮਾਣੇ ਹੋ ਕੇ ਅਨੰਦਪੁਰ ਛੱਡਣ ਲਈ ਕਿਹਾ।
ਕੁਝ ਸਮੇਂ ਵਾਸਤੇ ਇਹ ਨੱਕ ਰਗੜੇ ਤੇ ਗਊ ਦੀ ਸੁਗੰਧ ਪਾਈ ਇਹਨਾਂ ਨੇ।
ਕੁਝ ਸਮੇਂ ਵਾਸਤੇ ਇਹ ਨੱਕ ਰਗੜੇ ਤੇ ਗਊ ਦੀ ਸੁਗੰਧ ਪਾਈ ਇਹਨਾਂ ਨੇ।
ਗੁਰੂ ਦੇ ਪਿਆਰਿਓ, ਪਹਾੜੀ ਰਾਜਿਆਂ ਨੇ ਗਊ ਦੀ ਸੁਗੰਧੀ ਪਾਈ, ਭਾਵ ਕਿ ਸਹੁੰ ਖਾਧੀ ਇਹਨਾਂ ਨੇ ਗਊਆਂ ਦੀ।
ਗੁਰੂ ਦੇ ਪਿਆਰਿਓ, ਪਹਾੜੀ ਰਾਜਿਆਂ ਨੇ ਗਊ ਦੀ ਸੁਗੰਧੀ ਪਾਈ, ਭਾਵ ਕਿ ਸਹੁੰ ਖਾਧੀ ਇਹਨਾਂ ਨੇ ਗਊਆਂ ਦੀ।
ਸਾਡੀ ਗਊ ਮਾਤਾ ਦੀ ਸਹੁੰ, ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ।
ਸਾਡੀ ਗਊ ਮਾਤਾ ਦੀ ਸਹੁੰ, ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ।
ਸਤਿਗੁਰਾਂ ਦੇ ਕੌਤਕ ਅਨੰਦਪੁਰ ਸਤਿਗੁਰੂ ਜੀ ਜਾਣਦੇ ਸਨ, ਇਹ ਝੂਠੀਆਂ ਸਹੁੰਆਂ ਖਾ ਰਹੇ ਨੇ, ਇਹਨਾਂ ਦੀਆਂ ਝੂਠੀਆਂ ਸਹੁੰਆਂ ਨੇ।
ਸਤਿਗੁਰਾਂ ਦੇ ਕੌਤਕ ਅਨੰਦਪੁਰ ਸਤਿਗੁਰੂ ਜੀ ਜਾਣਦੇ ਸਨ, ਇਹ ਝੂਠੀਆਂ ਸਹੁੰਆਂ ਖਾ ਰਹੇ ਨੇ, ਇਹਨਾਂ ਦੀਆਂ ਝੂਠੀਆਂ ਸਹੁੰਆਂ ਨੇ।
ਤੇ ਉਧਰ ਗੁਰੂ ਦੇ ਪਿਆਰਿਓ ਦੂਜੇ ਪਾਸੇ ਤੁਰਕ ਜਿਹੜੇ ਸਨ ਉਹ ਆਪਣੇ ਕੁਰਾਨ ਦੇ ਸਹੁੰ ਖਾ ਰਹੇ ਸਨ, ਕੁਰਾਨ ਗ੍ਰੰਥ ਦੇ ਸਹੁੰ ਖਾ ਰਹੇ ਸਨ।
ਤੇ ਉਧਰ ਗੁਰੂ ਦੇ ਪਿਆਰਿਓ ਦੂਜੇ ਪਾਸੇ ਤੁਰਕ ਜਿਹੜੇ ਸਨ ਉਹ ਆਪਣੇ ਕੁਰਾਨ ਦੇ ਸਹੁੰ ਖਾ ਰਹੇ ਸਨ, ਕੁਰਾਨ ਗ੍ਰੰਥ ਦੇ ਸਹੁੰ ਖਾ ਰਹੇ ਸਨ।
ਮਹਾਰਾਜ ਕਹਿੰਦੇ ਇਹ ਵੀ ਝੂਠੇ ਹਨ, ਜਿਹੜੇ ਕਹਿੰਦੇ ਸਹੁੰਆਂ ਖਾਂਦੇ ਨੇ ਝੂਠੇ ਹਨ, ਸਹੁੰ ਖਾਣੀ ਝੂਠੀ ਹੈ।
ਮਹਾਰਾਜ ਕਹਿੰਦੇ ਇਹ ਵੀ ਝੂਠੇ ਹਨ, ਜਿਹੜੇ ਕਹਿੰਦੇ ਸਹੁੰਆਂ ਖਾਂਦੇ ਨੇ ਝੂਠੇ ਹਨ, ਸਹੁੰ ਖਾਣੀ ਝੂਠੀ ਹੈ।
ਮਹਾਰਾਜ ਕਹਿੰਦੇ ਇਹ ਸਹੁੰ ਇਹਨਾਂ ਦੀ ਸੱਚੀ ਨਹੀਂ ਹੈ, ਜਿਹੜੇ ਝੂਠੇ ਨੇ ਉਹੀ ਸਹੁੰ ਖਾਂਦੇ ਨੇ।
ਮਹਾਰਾਜ ਕਹਿੰਦੇ ਇਹ ਸਹੁੰ ਇਹਨਾਂ ਦੀ ਸੱਚੀ ਨਹੀਂ ਹੈ, ਜਿਹੜੇ ਝੂਠੇ ਨੇ ਉਹੀ ਸਹੁੰ ਖਾਂਦੇ ਨੇ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਿੰਘ ਕਹਿਣ ਲੱਗੇ, ਮਹਾਰਾਜ ਚਲੋ ਦੇਖ ਲਓ ਤੁਸੀਂ, ਇਹ ਸਹੁੰ ਖਾ ਰਹੇ ਨੇ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਿੰਘ ਕਹਿਣ ਲੱਗੇ, ਮਹਾਰਾਜ ਚਲੋ ਦੇਖ ਲਓ ਤੁਸੀਂ, ਇਹ ਸਹੁੰ ਖਾ ਰਹੇ ਨੇ।
ਮਹਾਰਾਜ ਕਹਿੰਦੇ ਵੀ ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ ਕਹਿੰਦੇ ਅਨੰਦਪੁਰ ਸਾਹਿਬ ਛੱਡ ਛੱਡ ਦੇਵਾਂਗੇ।
ਮਹਾਰਾਜ ਕਹਿੰਦੇ ਵੀ ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ ਕਹਿੰਦੇ ਅਨੰਦਪੁਰ ਸਾਹਿਬ ਛੱਡ ਛੱਡ ਦੇਵਾਂਗੇ।
ਪਰ ਜੇ ਇਹਨਾਂ ਦੇ ਕਹੇ ਤੇ ਨਹੀਂ ਛੱਡ ਸਕਦੇ ਅਸੀਂ। ਖਾਲਸਾ ਜੀ, ਜੇ ਤੁਸਾਂ ਠੀਕ ਕਹਿ ਦਿੱਤਾ ਤੇ ਅਸੀਂ ਛੱਡ ਵੀ ਦੇਵਾਂਗੇ, ਪਰ ਜੇ ਕਹੋ ਵੀ ਇਹਨਾਂ ਦੇ ਕਹੇ ਤੇ, ਇਹਨਾਂ ਦੇ ਕਹੇ ਤੇ ਨਹੀਂ ਅਸੀਂ, ਇਹਨਾਂ ਦੇ ਸੋਹਾਂ ਝੂਠੀਆਂ ਹਨ। ਲੋਹਗੜ੍ਹ ਕਿਲਾ ਗੁਰੂ ਦੇ ਪਿਆਰਿਓ, ਜੰਗ ਬੜੇ ਮੈਦਾਨ ਦੇ ਵਿੱਚ ਹੋਈ। ਇਸ ਦੇ ਵਿੱਚ ਗੁਰੂ ਦੇ ਪਿਆਰਿਓ ਕਈ ਹਾਰ ਖਾ ਕੇ ਭੱਜ ਗਏ। ਇੱਕ ਮੁਸਲਮਾਨ ਤੋਪਚੀ ਨੂੰ ਪੰਜ ਹਜ਼ਾਰ ਰੁਪਏ ਤੇ ਇੱਕ ਪਿੰਡ ਇਨਾਮ ਦੇਣਾ ਕੀਤਾ। ਗੁਰੂ ਸਾਹਿਬ ਜੀ ਨੂੰ ਮਾਰਨ ਦਾ ਇਸ ਨੂੰ ਇਨਾਮ ਦਿੱਤੇ ਗਏ ਸਨ। ਗੁਰੂ ਦੇ ਪਿਆਰਿਓ, ਨਿਰਮੋਹਗੜ੍ਹ ਦੇ ਵਿੱਚ ਗੁਰੂ ਗੋਬਿੰਦ ਸਿੰਘ ਬੈਠੇ ਹਨ। ਜੋ ਇਸ ਨੂੰ ਮਾਰ ਕੇ ਲੈ ਕੇ ਆਏਗਾ ਉਸ ਨੂੰ ਇੱਕ ਪਿੰਡ ਇਨਾਮ ਦਿੱਤਾ ਜਾਏਗਾ। ਇਨਾਮ ਰੱਖੇ ਗਏ ਸਨ ਪੰਜ ਹਜ਼ਾਰ ਰੁਪਏ ਤੇ ਇੱਕ ਪਿੰਡ ਦਾ ਇਨਾਮ ਦਿੱਤਾ ਜਾਏਗਾ ਗੁਰੂ ਸਾਹਿਬ ਜੀ ਨੂੰ ਜਿਹੜਾ ਮਾਰੇਗਾ। ਉਸ ਨੇ ਤੋਪ ਦਾ ਗੋਲਾ ਮਾਰਿਆ ਤੇ ਅੱਗੋਂ ਗੁਰੂ ਸਾਹਿਬ ਜੀ ਸਿੰਘ ਖੜੇ ਸਨ। ਦੂਜਾ ਅਜੇ ਕਹਿੰਦੇ ਵੀ ਭਰਦਾ ਪਿਆ ਸੀ ਤਾਂ ਗੁਰੂ ਸਾਹਿਬ ਜੀ ਦੇ ਕਮਾਨ ਵਿੱਚੋਂ ਤੇ ਤੀਰ ਜਿਹੜੀ ਉਹ ਨਿਕਲ ਗਈ। ਗੁਰੂ ਦੇ ਪਿਆਰਿਓ, ਉਹਦੇ ਜਾ ਕੇ ਮੱਥੇ ਜਾ ਵੱਜੀ। ਜਿਹੜਾ ਕਹਿੰਦਾ ਸੀ ਮੈਂ ਗੁਰੂ ਸਾਹਿਬ ਜੀ ਨੂੰ ਮਾਰ ਲਵਾਂਗਾ ਔਰ ਇਨਾਮ ਖੱਟਾਂਗਾ, ਤਾਂ ਗੁਰੂ ਸਾਹਿਬ ਜੀ ਨੂੰ ਖਤਮ ਕਰਨ ਵਾਸਤੇ ਆਇਆ ਸੀ। ਗੁਰੂ ਸਾਹਿਬ ਜੀ ਨੇ ਕਿਲੇ ਦੇ ਉੱਪਰੋਂ ਗੁਰੂ ਪਿਆਰਿਓ ਤੀਰ ਜਦੋਂ ਛੱਡੀ ਤੇ ਉਹਦੇ ਜਾ ਕੇ ਮੱਥੇ ਤੇ ਜਾ ਵੱਜੀ, ਖਤਮ ਹੋ ਗਏ। ਦੂਜਾ ਉਸ ਦਾ ਜਿਹੜਾ ਭਰਾ ਸੀ ਕੋਲ, ਇਹ ਤੀਰ ਵੱਜਦਾ ਵੇਖਦਾ ਹੋਇਆ ਗੁਰੂ ਦੇ ਪਿਆਰਿਓ ਇਹ ਵੀ ਪਿਛਾਂਹ ਨੂੰ ਹਟ ਗਿਆ, ਇਹ ਪਿਛਾਂਹ ਨੂੰ ਹਟ ਗਿਆ, ਖਾਤਮਾ ਕਰ ਦਿੱਤਾ ਪਹਾੜੀ ਸਰਹੰਦ ਜਾਂ ਇਸ ਤਰ੍ਹਾਂ ਗੁਰੂ ਦੇ ਪਿਆਰੇ ਰੋਏ, ਰੋਂਦੇ ਹੋਏ ਪਿੱਛੇ ਨੂੰ ਚਲੇ ਗਏ ਸਨ। ਵਜੀਦ ਖਾਂ ਸੂਬਾ ਸਰਹੰਦ ਚੜ੍ਹਾਈ ਕਰਕੇ ਆ ਰਿਹਾ ਸੀ। ਇਹ ਰਾਜਿਆਂ ਦੀ ਸ਼ਰਾਰਤ ਸੀ, ਸਾਰੀ ਪਹਾੜੀ ਰਾਜਿਆਂ ਦੀ ਸ਼ਰਾਰਤ ਸੀ, ਜੋ ਕਹਿੰਦੇ ਵੀ ਬੜਾ ਭਾਰੀ ਜੰਗ ਦੇ ਵਜੀਦ ਖਾਂ ਦੀ ਕਹਿੰਦੇ ਸੈਨਾ ਕਾਫੀ ਮਾਰੀ ਗਈ ਇਸ ਜੰਗ ਵਿੱਚ। ਦੂਜੇ ਦਿਨ ਜਿਹੜੇ ਸਨ ਪਹਾੜੀਏ ਇਕੱਠੇ ਹੋ ਕੇ ਫਿਰ ਵਜੀਦ ਖਾਂ ਕੋਲ ਪਹੁੰਚੇ। ਉਹਨਾਂ ਕਿਹਾ ਤੁਸੀਂ ਕਿਲਾ ਕਹਿੰਦੇ ਵੀ ਕਹਿੰਦੇ ਵੀ ਫਤਿਹ ਕਰਨਾ ਤੇ ਕਹਿੰਦੇ ਹੋਰ ਫੌਜ ਮੰਗਾਓ। ਇਸ ਤਰ੍ਹਾਂ ਕਹਿੰਦੇ ਵੀ ਕਿਲਾ ਦੇ ਉੱਤੇ ਚੜ੍ਹੇ ਨਹੀਂ ਜਾ ਸਕਦੇ, ਤੁਸੀਂ ਕੱਲ ਚੰਗੀ ਤਰ੍ਹਾਂ ਕਹਿੰਦੇ ਵੀ ਕਹਿੰਦੇ ਵੀ ਨਹੀਂ ਲੜੇ, ਅੱਜ ਕਹਿੰਦੇ ਵੀ ਮੈਦਾਨੇ ਜੰਗ ਦੇ ਵਿੱਚ ਲੜਨਾ ਤੁਸੀਂ, ਮੇਰੀ ਬੜੀ ਭਾਰੀ ਸੈਨਾ ਹੈ, ਸੰਭਾਲ ਕਰੇਗੀ। ਇਸ ਤਰ੍ਹਾਂ ਗੁਰੂ ਦੇ ਪਿਆਰੇ ਹੋਰ ਵੀ ਇਹਨਾਂ ਨੇ ਇੱਧਰ ਗੁਰੂ ਸਾਹਿਬ ਜੀ ਦੇ ਕੋਲ ਵਿਸਾਲੀ ਦਾ ਰਾਜਾ ਫਿਰ ਸਲਾਲੀ ਚੰਦ ਆ ਗਿਆ। ਨਮਸਕਾਰ ਕਰਕੇ ਸਲਾਲੀ ਚੱਲਣ ਦੀ ਬੇਨਤੀ ਕੀਤੀ। ਪ੍ਰੇਮ ਦੇਖ ਕੇ ਗੁਰੂ ਸਾਹਿਬ ਜੀ ਨੇ ਬਾਕੀ ਬਹੀਰ ਇਸ ਨਾਲ ਭੇਜ ਦਿੱਤਾ ਤੇ ਆਖਿਆ ਅਸੀਂ ਜੰਗ ਫਤਿਹ ਕਰਕੇ ਜਾਵਾਂਗੇ। ਫਿਰ ਵਹੀਰ ਸਤਲੁਜ ਪਾਰ ਹੋ ਰਿਹਾ ਸੀ ਗੁਰੂ ਦੇ ਪਿਆਰਿਓ, ਗੁਰੂ ਸਾਹਿਬ ਜੀ ਦੇ। ਇੱਧਰ ਗੋਲੀਆਂ ਚੱਲਣ ਲੱਗ ਪਈਆਂ।
ਗੋਲੀਆਂ ਚੱਲਣ ਲੱਗ ਪਈਆਂ। ਬੜਾ ਵੱਧ ਘੱਟ ਕਰਕੇ ਲੜ ਰਿਹਾ ਸੀ ਕੋਈ, ਕੋਈ ਪਹਾੜਾਂ ਤੇ ਚੜ੍ਹ ਕੇ ਲੜ ਰਿਹਾ ਸੀ, ਕੋਈ ਆਮਨੋ ਸਾਹਮਣੇ ਲੜ ਰਹੇ ਸਨ। ਜੰਗ ਦਾ ਰੰਗ ਅਜੀਬ ਹੋ ਗਿਆ ਉੱਥੇ। ਨਾਲੇ ਕਈ ਕੂਚ ਕਰ ਗਏ, ਨਾਲੇ ਜੰਗ ਦੁਸ਼ਮਣਾਂ ਨੇ ਘੇਰਾ ਘੱਤ ਕੇ ਗੁਰੂ ਸਾਹਿਬ ਜੀ ਦੇ ਤੀਰ ਚਲਾਉਣੇ ਚਾਹੇ, ਪਰ ਗੁਰੂ ਸਾਹਿਬ ਜੀ ਦੇ ਇੱਕ ਵੀ ਤੀਰ ਨਾ ਵੱਜੀ। ਸਾਹਿਬਜ਼ਾਦੇ ਅਜੀਤ ਸਿੰਘ ਤੀਰ ਇੱਕ ਇੱਕ ਤੀਰ ਦਸਾਂ ਦਸਾਂ ਨੂੰ ਧਰਤੀ ਤੇ ਉਲਟਾਈ ਜਾਂਦੇ ਸਨ। ਇਧਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਗੁਰੂ ਦੇ ਪਿਆਰੋ ਹਜਾਂ ਚਮਕੌਰ ਦੇ ਗੜੀ ਤੇ ਪਹੁੰਚਣ ਤੋਂ ਪਹਿਲਾਂ ਹੀ ਪਿੱਛੇ ਇਹਨਾਂ ਨੇ ਖੂਬ ਲੜਾਈ ਕੀਤੀ ਹੈ। ਸਤਿਗੁਰੂ ਜੀ ਪਿੱਛੇ ਹਟਦੇ ਤੇ ਲੜਦੇ ਜਾ ਰਹੇ ਸਨ ਤੇ ਸਾਰੇ ਗੁਰੂ ਦੇ ਪਿਆਰੋ ਢੇਰ ਹੋ ਗਏ, ਕਈ ਸਿੰਘ ਸ਼ਹੀਦ ਹੋ ਗਏ। ਲੋਥ ਦੁਸ਼ਮਣਾਂ ਦੇ ਘੇਰੇ ਵਿੱਚ ਕਹਿੰਦੇ ਵੀ ਘਿਰ ਗਈ। ਗੁਰੂ ਸਾਹਿਬ ਜੀ ਨੇ ਤੀਰ ਮਾਰ ਮਾਰ ਸਿੰਘਾਂ ਨੇ ਗੋਲੀਆਂ ਨਾਲ ਕਹਿੰਦੇ ਵੀ ਘੇਰਾ ਹਟਾ ਦਿੱਤਾ, ਲੋਥ ਚੁੱਕ ਲਿਆਂਦੀ ਗੁਰੂ ਦੇ ਪਿਆਰੋ। ਫਿਰ ਸਤਲੁਜ ਦੇ ਕੰਢੇ ਗੁਰੂ ਦੇ ਪਿਆਰੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸੰਸਕਾਰ ਕਰ ਦਿੱਤਾ। ਫਿਰ ਸੈਨਾ ਦਸ ਹਜ਼ਾਰ ਮਰ ਗਈ। ਰਾਜੇ ਪਹਿਲੋਂ ਵੀ ਖੰਭ ਖਵਾ ਕੇ ਨਸ ਗਏ ਸਨ। ਇਸ ਤਰ੍ਹਾਂ ਫਤਿਹ ਕਰਕੇ ਗੁਰੂ ਸਾਹਿਬ ਜੀ ਬਿਸਾਲੀ ਜਾ ਪਹੁੰਚੇ। ਸੱਚੇ ਪਾਤਸ਼ਾਹ ਮਹਾਰਾਜ ਇਸ ਜੰਗ ਨੂੰ ਪਾਰ ਕਰਦੇ ਸਤਲੁਜ ਦੇ ਕਿਨਾਰੇ ਪਹੁੰਚੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੰਗ ਯੁੱਧ ਹੁੰਦੇ ਰਹੇ। ਅਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਛੱਡਦੇ ਹੋਏ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕੀਰਤਪੁਰ ਸਾਹਿਬ ਟੱਪ ਗਏ ਸਨ, ਸਤਲੁਜ ਦੇ ਕਿਨਾਰੇ ਪਹੁੰਚੇ ਮਹਾਰਾਜ। ਫਿਰ ਉਸ ਤੋਂ ਬਾਅਦ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਸਤਲੁਜ ਦੇ ਕੰਢੇ ਹੀ ਜਿਹੜੇ ਸਿੰਘ ਸ਼ਹੀਦ ਹੋਏ ਉਹਨਾਂ ਦਾ ਸੰਸਕਾਰ ਕੀਤਾ ਮਹਾਰਾਜ ਜੀ ਨੇ। ਕਈ ਮਹੀਨੇ ਲੱਗੇ। ਇਤਿਹਾਸ ਦੇ ਤੌਰ ਤੇ ਤਾਂ ਇਹ ਥੋੜੇ ਦਿਨਾਂ ਦੇ ਇਤਿਹਾਸ ਨਹੀਂ ਹੈ, ਬਹੁਤ ਵੱਡਾ ਲੰਮਾ ਇਤਿਹਾਸ ਹੈ। ਕਈ ਦਿਨ ਸਤਲੁਜ ਦੇ ਕੰਢੇ ਗੁਰੂ ਦੇ ਪਿਆਰਿਓ ਜੰਗ ਯੁੱਧ ਹੁੰਦੇ ਰਹੇ ਨੇ। ਫਿਰ ਸਤਲੁਜ ਤੋਂ ਫਿਰ ਘੇਰਾ ਪਾ ਦਿੱਤਾ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਹੜੇ ਕੁਝ ਸਿੰਘ ਸਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਿੱਛੇ ਜੰਗ ਕਰਦੇ ਰਹੇ, ਸਤਿਗੁਰਾਂ ਨੂੰ ਕਹਿਣ ਲੱਗੇ ਤੁਸੀਂ ਸਤਲੁਜ ਪਾਰ ਕਰ ਲਓ ਮਹਾਰਾਜ, ਔਰ ਅਸੀਂ ਪਿੱਛੇ ਆਪ ਹੀ ਸਾਂਭ ਲਵਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਇਸ ਤਰ੍ਹਾਂ ਫਿਰ ਸਾਹਿਬਜ਼ਾਦੇ ਮਾਤਾ ਜੀ ਪਰਿਵਾਰ ਸਮੇਤ ਸੱਚੇ ਪਾਤਸ਼ਾਹ ਮਹਾਰਾਜ ਸਿੰਘਾਂ ਸਮੇਤ ਜੋ।